ਵਾਹਿਗੁਰੂ ਗੁਰੂ ਜੀ। ਸ੍ਰੀ ਵਾਹਿਗੁਰੂ। ਡੰਡੋਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਡੋਲਣ ਤੇ ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ।
ਗਰੀਬ ਨਿਵਾਜ, ਗਰੀਬ ਨਿਵਾਜ। ਸਾਜਨ ਤੇਰੇ ਚਰਨ ਚਰਨ ਕੀ, ਸਾਜਨ ਤੇਰੇ ਚਰਨ ਚਰਨ ਕੀ, ਸਾਜਨ ਤੇਰੇ ਚਰਨ ਚਰਨ ਕੀ, ਸਾਜਨ ਤੇਰੇ ਚਰਨ ਚਰਨ ਕੀ। ਹੋਏ ਰਹਾ ਸਦ ਦੂਰ, ਹੋਏ ਰਹਾ ਸਦ ਦੂਰ, ਸਾਜਨ ਤੇਰੇ ਚਰਨ ਚਰਨ ਕੀ, ਸਾਜਨ ਤੇਰੇ ਚਰਨ ਚਰਨ ਕੀ। ਨਾਨਕ ਸ਼ਰਨ ਤੁਹਾਰੀਆ, ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜ਼ੂਰ। ਪੇਖੋ ਸਦਾ ਹਜ਼ੂਰ, ਪੇਖੋ ਸਦਾ ਹਜ਼ੂਰ। ਸਾਜਨ ਤੇਰੇ ਚਰਨ ਚਰਨ ਕੀ, ਸਾਜਨ ਤੇਰੇ ਚਰਨ ਚਰਨ ਕੀ, ਸਾਜਨ ਤੇਰੇ ਚਰਨ, ਸਾਜਨ ਤੇਰੇ ਚਰਨ, ਸਾਜਨ ਤੇਰੇ ਚਰਨ ਚਰਨ ਕੀ। ਵਾਹਿਗੁਰੂ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ।
ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜੋ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਉਹ ਪੁੱਤਰ ਨੇ, ਉਹ ਸਪੁੱਤਰ ਨੇ ਜਿਹੜੇ ਆਪਣੇ ਬਾਬਿਆਂ ਦੀਆਂ ਕਹਾਣੀਆਂ ਰਲ ਮਿਲ ਕੇ ਸੰਗਤੀ ਰੂਪ ਵਿੱਚ ਹੋ ਕੇ ਅਸੀਂ ਕਰ ਰਹੇ ਹਾਂ, ਉਹਨਾਂ ਨੂੰ ਚੇਤੇ ਕਰਦੇ ਹੋਏ, ਉਹਨਾਂ ਦੇ ਮਹਾਨ ਬਲੀਦਾਨ ਨੂੰ ਨਤਮਸਤਕ ਹੁੰਦੇ ਹੋਏ ਪਾਵਨ ਸਥਾਨ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਆਓ, ਜਿੱਥੇ ਅਸੀਂ ਸਰੀਰ ਕਰਕੇ ਬੈਠੇ ਹਾਂ, ਪਾਤਸ਼ਾਹ ਜੀ ਕਿਰਪਾ ਕਰਨ ਮਨ ਦੀ ਵੀ ਹਾਜ਼ਰੀ ਲੱਗ ਜਾਏ। ਔਖਾ ਕੰਮ ਤੇ ਹੈ, ਪਰ ਗੁਰੂ ਕਿਰਪਾ ਕਰਦੇ ਤੇ ਸੰਭਵ ਹੈ। ਕਿਉਂਕਿ ਗਿਆਨੀ ਪਿੰਦਰਪਾਲ ਸਿੰਘ ਜੀ ਆਪਣੀ ਇੱਕ ਪੁਸਤਕ 'ਚ ਲਿਖਦੇ ਨੇ, ਸੁਣਨ ਵਾਲਾ ਤਿੰਨ ਤਰ੍ਹਾਂ ਦਾ, ਸਰੋਤਾ ਤਿੰਨ ਤਰ੍ਹਾਂ ਦਾ ਹੈ। ਬੜਾ ਪਿਆਰਾ ਉਦਾਹਰਨ ਉਹਨਾਂ ਨੇ ਦਿੱਤਾ ਹੈ। ਕਹਿੰਦੇ ਇੱਕ ਰਾਜੇ ਦੇ ਦਰਬਾਰ ਦੇ ਵਿੱਚ ਕਿਸੇ ਮੂਰਤੀਕਾਰ ਨੇ ਤਿੰਨ ਮੂਰਤੀਆਂ ਪੇਸ਼ ਕੀਤੀਆਂ। ਸਾਡੇ ਵਿੱਚ ਵੀ ਤਿੰਨ ਤਰ੍ਹਾਂ ਦੇ ਸੁਣਨ ਵਾਲੇ ਨੇ। ਇੱਕੋ ਵਰਗੀ ਬਣਤਰ ਹੈ ਮੂਰਤੀ ਦੀ, ਇੱਕੋ ਵਰਗਾ ਕੱਦ ਕਾਠ ਹੈ, ਇੱਕੋ ਵਰਗੇ ਰੰਗ ਕੀਤੇ ਨੇ, ਤੇ ਕਹਿੰਦਾ ਬਾਦਸ਼ਾਹ ਸਲਾਮਤ, ਤਿੰਨੋਂ ਮੂਰਤੀਆਂ ਮੈਂ ਤੁਹਾਡੇ ਦਰਬਾਰ ਵਿੱਚ ਲੈ ਕੇ ਆਇਆ, ਇਹਨਾਂ ਮੂਰਤੀਆਂ ਦੀ ਕੀਮਤ, ਇਹਦਾ ਮੁੱਲ ਪਾਇਆ ਜਾਏ। ਰਾਜਾ ਕਹਿੰਦਾ ਇੱਕੋ ਵਰਗੀ ਬਣਤਰ ਹੈ, ਇੱਕੋ ਵਰਗੀ ਕੱਦ ਕਾਠ ਹੈ, ਇੱਕੋ ਵਰਗੇ ਤੂੰ ਰੰਗ ਕੀਤੇ ਨੇ, ਤੇ ਮੁੱਲ ਵੀ ਤੇ ਸੇਮ ਬਰਾਬਰ ਹੀ ਹੋਣਾ ਚਾਹੀਦਾ ਹੈ। ਵਜ਼ੀਰ ਬੜਾ ਸਿਆਣਾ ਸੀ, ਉਹ ਕਹਿੰਦਾ ਨਹੀਂ, ਆ ਮੂਰਤਾਂ ਤੇ ਸਾਰੀਆਂ ਇੱਕੋ ਵਰਗੀਆਂ ਨਜ਼ਰ ਆਉਂਦੀਆਂ ਨੇ, ਪਰ ਮਨ ਕਰਕੇ ਸੀਰਤ ਵੱਖਰੀ ਵੱਖਰੀ ਹੈ, ਵੱਖਰੀ ਵੱਖਰੀ ਹੈ। ਵਜ਼ੀਰ ਕਹਿੰਦਾ ਰਾਜਨ, ਜੇ ਤੁਹਾਡਾ ਹੁਕਮ ਹੋਵੇ ਤੇ ਇਹਨਾਂ ਮੂਰਤੀਆਂ ਦੀ ਮੈਂ ਕੁਝ ਪਰਖ ਕਰ ਲਵਾਂ, ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਪਰਖ ਕਰ ਲਵਾਂ। ਕਹਿੰਦੇ ਨੇ ਵਜ਼ੀਰ ਨੇ ਇੱਕ ਧਾਗਾ ਲਿੱਤਾ ਹੈ, ਮੂਰਤੀ ਦੇ ਕੰਨ ਵਿੱਚ ਪਾਇਆ ਤੇ ਦੂਜੇ ਕੰਨ ਵਿੱਚੋਂ ਬਾਹਰ ਆ ਗਏ ਹੈ। ਗੱਜ ਕੇ ਆਖੋ ਸਤਨਾਮ। ਇਹ ਸਰੋਤੇ ਦੀ ਨਿਸ਼ਾਨੀ ਦੱਸੀ ਹੈ। ਬਹੁਤੇ ਤੇ ਅਸੀਂ ਵੇਖਣ ਆਉਂਦੇ ਹਾਂ ਕਿ ਪ੍ਰੋਗਰਾਮ ਕਿੱਦਾਂ ਦਾ ਹੈ, ਭਾਈ ਸਾਹਿਬ ਕਿਹੜੇ ਆਏ ਨੇ, ਉਹਨਾਂ ਨੂੰ ਕੀਰਤਨ ਆਉਂਦਾ ਵੀ ਹੈ ਕਿ ਨਹੀਂ ਆਉਂਦਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਔਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਵੀ ਅਸੀਂ ਐਸੀਆਂ ਬਿਰਤੀਆਂ ਲੈ ਕੇ ਆਉਂਦੇ ਹਾਂ, ਮੈਂ ਹੈਰਾਨ ਹੁੰਨਾ ਆਪਣੇ ਆਪ 'ਤੇ ਕਿ ਜਿਸ ਬਾਬਿਆਂ ਦੀ ਯਾਦ ਵਿੱਚ ਸਾਡੇ ਸਿਰ ਉੱਤੇ ਨਹੀਂ ਉੱਠਣੇ ਚਾਹੀਦੇ, ਇੰਨਾ ਸਾਡੇ ਮਨਾਂ ਦੇ ਵਿੱਚ ਜਜ਼ਬਾ, ਇੰਨਾ ਪਿਆਰ ਤੇ ਬੈਰਾਗ ਵੀ ਹੋਣਾ ਚਾਹੀਦਾ। ਉਹਨਾਂ ਦਿਨਾਂ 'ਚ ਵੀ ਅਸੀਂ ਆਪਣੀਆਂ ਗੱਲਾਂ ਕਰਕੇ ਹੀ ਘਰ ਚਲੇ ਜਾਂਦੇ ਹਾਂ।
ਰਓ ਵਿਚਾਰ। ਕਹਿੰਦੇ ਨੇ ਪਹਿਲੀ ਮੂਰਤੀ ਦੇ ਕੰਨ ਵਿੱਚ ਧਾਗਾ ਪਾਏ, ਦੂਜੇ ਕੰਨ ਵਿੱਚੋਂ ਬਾਹਰ ਆ ਗਏ। ਵਜ਼ੀਰ ਕਹਿੰਦੇ ਜੀ ਇਸ ਦੀ ਕੀਮਤ ਦਸ ਆਨੇ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਹੁਤ ਪਿੱਛੇ ਤੱਕ ਸੰਗਤ ਹੈ, ਆਵਾਜ਼ ਬੜੀ ਥੋੜ੍ਹੀ ਹੈ। ਗੱਜ ਕੇ ਆਖੋ ਸਤਨਾਮ ਸਤਨਾਮ। ਮਨ ਕਰਕੇ ਵੀ ਜਾਗਦੇ ਰਹੀਏ ਨਾ। ਦੂਜੀ ਮੂਰਤੀ ਦੇ ਕੰਨ ਵਿੱਚ ਧਾਗਾ ਪਾਏ, ਕੰਨ ਵਿੱਚੋਂ ਧਾਗਾ ਪਾਏ ਤੇ ਮੂੰਹ ਵਿੱਚੋਂ ਦੀ ਬਾਹਰ ਆ ਗਿਆ ਦੂਜਾ ਸਰੋਤਾ। ਕਹਿੰਦਾ ਜੀ ਇਹਦੀ ਕੀਮਤ ਵੀਹ ਆਨੇ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਹਿਲਾ ਇੱਥੇ ਸੁਣਦਾ ਹੈ, ਇੱਥੋਂ ਹੀ ਰੱਖੀ ਜਾਂਦਾ ਹੈ, ਇੱਥੇ ਹੀ ਛੱਡ ਜਾਂਦਾ ਹੈ। ਦੂਜਾ ਸਰੋਤਾ ਸਾਡੇ ਵਰਗਾ ਕਹਿ ਲਈਏ, ਉੱਥੋਂ ਪੜ੍ਹ ਲਿਆ, ਉੱਥੋਂ ਸੁਣ ਲਿਆ, ਸ਼ਰਵਣਾ ਰਾਹੀਂ ਸੁਣਿਆ ਤੇ ਮੂੰਹ ਰਾਹੀਂ ਸਰਵਣਾ ਸੰਗਤਾਂ ਨੂੰ ਸੁਣਾ ਦਿੱਤਾ, ਭਾਵ ਕਿ ਰਲ ਮਿਲ ਕੇ ਵਿਚਾਰ ਕਰ ਲਿਆ। ਕਹਿੰਦੇ ਦਰਗਾਹ ਦੇ ਵਿੱਚ ਕਿਹੜਾ ਸਰੋਤਾ ਪ੍ਰਵਾਨ ਹੋਇਆ? ਕਹਿੰਦੇ ਤੀਜਾ ਸਰੋਤਾ। ਕਹਿੰਦਾ ਜੀ ਕੰਨ ਵਿੱਚ ਧਾਗਾ ਪਾਉਂਦਾ ਹੈ, ਪਾਈ ਜਾਂਦਾ, ਪਾਈ ਜਾਂਦਾ, ਉਹ ਆਪਣੇ ਅੰਦਰ ਹੀ ਸਮਾਈ ਜਾਂਦਾ ਹੈ। ਸਾਰੀ ਉਮਰ ਕੀਰਤਨ ਕਰਦਿਆਂ ਹੋ ਜਾਂਦੀ ਹੈ, ਸਾਰੀ ਉਮਰ ਬਾਣੀ ਦਾ ਪਾਠ ਕਰਦਿਆਂ ਹੋ ਜਾਂਦੀ ਹੈ, ਪਰ ਪ੍ਰਵਾਨ ਕਿਹੜੇ? ਕਿਣਕਾ ਏਕ।
ਜਿਸ ਜੀਵ
ਆਵਾਜ਼ ਥੋੜ੍ਹੀ ਜਿਹੀ ਸਾਰਿਆਂ ਦੀ ਚਾਹੀਦੀ, ਸਾਰੇ ਸੁਖਮਨੀ ਸਾਹਿਬ ਦਾ ਪਾਠ ਕਰਨ ਵਾਲੇ ਜੀ। ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ।
ਗਣੀ ਨਾ
ਅੱਜ ਉਹਨਾਂ ਬਾਬਿਆਂ ਦੀ ਯਾਦ ਵਿੱਚ ਬੈਠੇ ਜੇ ਜਿਨ੍ਹਾਂ ਦਾ ਰੋਮ ਰੋਮ ਜਪਦਾ ਸੀ ਸਤਨਾਮ ਸਤਨਾਮ।
ਸ਼੍ਰੀ ਵਾਹਿਗੁਰੂ। ਸ਼੍ਰੀ ਵਾਹਿਗੁਰੂ।
ਆਓ ਬੜੇ ਪਿਆਰ ਦੇ ਵਿੱਚ ਮਾਤਾ ਗੁਜਰ ਕੌਰ ਜੀ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਤਮਾਮ ਸਿੰਘ ਸ਼ਹੀਦ, ਬੀਬਾ ਹਰਸ਼ਰਨ ਕੌਰ ਜੀ, ਜਿਨ੍ਹਾਂ ਨੇ ਪ੍ਰਣ ਕੀਤਾ ਕਿ ਇਸ ਗੜ੍ਹੀ ਦੇ ਵਿੱਚ ਹੋਏ ਸ਼ਹੀਦ ਸਿੰਘਾਂ ਦਾ ਸੰਸਕਾਰ ਮੈਂ ਕਰਨਾ ਹੈ, ਭਾਵੇਂ ਮੇਰੀ ਕੁਰਬਾਨੀ ਕਿਉਂ ਨਾ ਦੇਣੀ ਪੈ ਜਾਏ, ਮੇਰੀ ਜਾਨ ਕਿਉਂ ਨਾ ਚਲੀ ਜਾਏ। ਅਜੇ ਥੋੜ੍ਹੇ ਰੋਜ਼ ਹੋਏ ਸੀ ਆਪਣੀ ਸ਼ਾਦੀ ਨੂੰ ਤੇ ਇਸ ਦੇ ਪਤੀ ਨੇ ਵੀ ਇਸ ਜੰਗ ਦੇ ਵਿੱਚ ਸ਼ਹਾਦਤੀ ਦਿੱਤੀ ਹੈ, ਸ਼ਹੀਦੀ ਦਿੱਤੀ ਹੈ। ਇਤਿਹਾਸ ਕਹਿੰਦਾ ਕਿ ਆਪਣੀ ਪਿੱਠ ਤੇ ਚੱਕ ਚੱਕ ਕੇ ਸਿੰਘਾਂ ਦੀਆਂ ਲਾਸ਼ਾਂ ਨੂੰ ਆਪਣੀ ਪਿੱਠ ਤੇ ਚੱਕ ਚੱਕ ਕੇ, ਤੇ ਕੋਈ ਲੱਕੜ ਦਾ ਪ੍ਰਬੰਧ ਨਹੀਂ, ਕੋਈ ਚਿਖਾ ਦਾ ਪ੍ਰਬੰਧ ਨਹੀਂ, ਢੇਰਾਂ ਦੇ ਢੇਰ ਲਾ ਕੇ ਤੇ ਸ਼ਹੀਦੀ ਦੇ ਦਿੱਤੀ। ਭਾਵ ਕਿ ਇਹਨਾਂ ਦੇ ਸੰਸਕਾਰ ਕੀਤੇ। ਅਖੀਰ ਦੇ ਵਿੱਚ ਜਦੋਂ ਜ਼ਾਲਮਾਂ ਨੂੰ ਪਤਾ ਲੱਗਿਆ ਤੇ ਇਸੇ ਬਲਦੀ ਅੱਗ ਵਿੱਚ ਬੀਬਾ ਹਰਸ਼ਰਨ ਕੌਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਪਿਆਰ ਵਾਲਿਓ, ਅਸੀਂ ਉਹਨਾਂ ਭੈਣਾਂ ਦੇ ਪਰਿਵਾਰਾਂ ਦੇ ਵਿੱਚੋਂ, ਉਹਨਾਂ ਮਾਵਾਂ ਦੇ ਬੱਚੇ ਹਾਂ ਜਿਨ੍ਹਾਂ ਨੇ ਸਿਰ ਤੇ ਕਟਾਏ ਪਰ ਜ਼ੁਲਮ ਨਹੀਂ ਸਹਾਰਿਆ। ਮੈਂ ਬੇਨਤੀ ਕਰਾਂਗਾ ਭੈਣਾਂ ਨੂੰ, ਮਾਤਾਵਾਂ ਨੂੰ, ਥੋੜ੍ਹੀ ਜਿਹੀ ਇਕਾਗਰਤਾ ਬਣਾਈਏ।
ਅੱਜ ਅਸੀਂ ਤੀਜੇ ਸਰੋਤੇ ਕੋਲੋਂ ਸਿੱਖ ਕੇ ਲੈ ਕੇ ਜਾਈਏ ਕਿ ਕਿਣਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ।
ਗਣੀ ਨਾ
ਤੇ ਉਹਨਾਂ ਯੋਧਿਆਂ ਨੂੰ, ਉਹਨਾਂ ਬਾਬਿਆਂ ਨੂੰ, ਉਹਨਾਂ ਸ਼ਹੀਦਾਂ ਨੂੰ ਮਨ ਕਰਕੇ ਨਮਸਕਾਰ ਕਰੀਏ। ਆਓ ਬੜੇ ਪਿਆਰ ਨਾਲ ਪੜ੍ਹੀਏ। ਉਹਨਾਂ ਕੇ ਮੁਖ ਸਦ ਉਜਲੇ, Ona Nu Sab Jagat Kare Namaskar. ਬੜੇ ਪਿਆਰ ਨਾਲ ਸਾਰਿਆਂ ਨੇ ਪੜ੍ਹਨਾ ਹੈ। ਮੈਂ ਬਹੁਤਾ ਬਿਲਕੁਲ ਸਰਲ ਰੀਤਾਂ ਦੇ ਵਿੱਚ ਆਪ ਜੀ ਨਾਲ ਕੀਰਤਨ ਕਰਨ ਦਾ ਯਤਨ ਕਰਾਂਗਾ ਕਿ ਅਸੀਂ ਸੰਗਤੀ ਰੂਪ ਕੀਰਤਨ ਕਰੀਏ। ਜਿੰਨੇ ਵੀ ਜੁੜ ਬੈਠੇ ਹੋ ਸਾਰਿਆਂ ਦੀ ਰਸਨਾ ਤੇ ਸ਼ਬਦ ਰਲ ਮਿਲ ਕੇ ਪੜ੍ਹੀਏ। ਕੋਈ ਵੀ ਸੰਗਤ, ਕੋਈ ਵੀ ਜੀ ਪ੍ਰਾਣੀ, ਕੋਈ ਵੀ ਰੂਹ ਵਾਂਝੀ ਨਾ ਰਹੇ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, Ona Nu Sab Jagat Kare Namaskar. Ona Nu Sab Jagat Kare Namaskar. ਸਭ ਜਗਤ ਕਰੇ ਨਮਸਕਾਰ। ਸਾਰੇ ਪੜ੍ਹੀਏ। ਸਭ ਜਗਤ ਕਰੇ ਨਮਸਕਾਰ, Ona Nu Sab Jagat Kare Namaskar. Ona Nu Sab Jagat Kare Namaskar. ਓਨਾ ਕੇ ਮੁਖ ਸਦ ਉਜਲੇ, ਓਨਾ ਕੇ ਮੁਖ ਸਦ ਉਜਲੇ। ਸਾਰੇ ਪੜ੍ਹੀਏ। ਓਨਾ ਕੇ ਮੁਖ ਸਦ ਉਜਲੇ, ਓਨਾ ਕੇ ਮੁਖ ਸਦ ਉਜਲੇ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, Ona Nu Sab Jagat Kare Namaskar. Ona Nu Sab Jagat ਕਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਜੀ। ਵਾਹਿਗੁਰੂ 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 ਵਾਹਿਗੁਰੂ।
ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਓਨਾ ਨੂੰ ਸਭ ਜਗਤ ਕਰੇ ਨਮਸਕਾਰ, ਓਨਾ ਨੂੰ ਸਭ ਜਗਤ ਕਰੇ ਨਮਸਕਾਰ। ਜੀਉ ਪਿੰਡ ਸਭ ਤਿਸ ਕਾ, ਜੀਉ ਪਿੰਡ ਸਭ ਤਿਸ ਕਾ, ਜੀਉ
ਪਿੰਡ ਸਭ ਤਿਸ ਕਾ, ਜੀਉ ਪਿੰਡ ਸਭ ਤਿਸ ਕਾ,
ਸਭ ਸਹਿ ਆਧਾਰ,
ਸਭ ਸਹਿ ਦੇ ਆਧਾਰ,
ਸਭ ਸਹਿ ਆਧਾਰ, ਓਨਾ ਨੂੰ ਸਭ ਜਗਤ ਕਰੇ ਨਮਸਕਾਰ, ਓਨਾ ਨੂੰ ਸਭ ਜਗਤ ਕਰੇ ਨਮਸਕਾਰ। ਓਨਾ ਕੇ ਮੁਖ ਸਦ ਉਜਲੇ, ਓਨਾ ਕੇ ਮੁਖ ਸਦ ਉਜਲੇ, ਓਨਾ ਕੇ
ਮੁਖ ਸਦ ਉਜਲੇ, ਓਨਾ ਕੇ ਮੁਖ ਸਦ ਉਜਲੇ,
ਓਨਾ ਕੇ ਮੁਖ ਸਦ ਉਜਲੇ, ਓਨਾ ਕੇ ਮੁਖ ਸਦ ਉਜਲੇ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਓਨਾ ਨੂੰ ਸਭ ਜਗਤ ਕਰੇ ਨਮਸਕਾਰ, ਓਨਾ ਨੂੰ ਸਭ ਜਗਤ ਕਰੇ ਨਮਸਕਾਰ।
ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ।
ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ।
ਤਨ ਮਨ ਕਾਟ ਕਾਟ ਸਭ ਅਰਪੀ, ਕਾਟ ਸਭ ਅਰਪੀ। ਤਨ ਮਨ ਕਾਟ ਕਾਟ ਸਭ ਅਰਪੀ, ਕਾਟ ਸਭ ਅਰਪੀ। ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ
ਜਲਾਈ।
ਪੱਖਾ ਫੇਰੀ ਪਾਣੀ ਢੋਵਾਂ, ਪੱਖਾ ਫੇਰੀ ਪਾਣੀ ਢੋਵਾਂ।
ਪਾਣੀ ਢੋਵਾਂ, ਪੱਖਾ ਫੇਰੀ ਪਾਣੀ ਢੋਵਾਂ।
ਜੋ ਦੇਵੈ ਸੋ ਖਾਈ, ਜੋ ਦੇਵੈ ਸੋ ਖਾਈ।
ਜੋ ਦੇਵੈ ਸੋ ਖਾਈ, ਜੋ ਦੇਵੈ ਸੋ ਖਾਈ।
ਨਾਨਕ ਗਰੀਬ ਤੈ ਪਿਆ ਦੁਆਰੇ, ਤੈ ਪਿਆ ਦੁਆਰੇ। ਨਾਨਕ ਗਰੀਬ ਤੈ ਪਿਆ ਦੁਆਰੇ, ਤੈ ਪਿਆ ਦੁਆਰੇ। ਹਰ ਮੇਲ ਲਹੋ ਵਡਿਆਈ, ਹਰ ਮੇਲ ਲਹੋ ਵਡਿਆਈ, ਮੇਲ ਲਹੋ ਹਉ ਬਲਿਹਾਰੀ ਤਿਨ ਕੋ, ਹਉ ਬਲਿਹਾਰੀ ਤਿਨ ਕੋ।
ਵਡਿਆਈ।
ਸਾਰੇ ਪੜੋ ਜੀ। ਹਉ ਬਲਿਹਾਰੀ
ਤਿਨ ਕੋ, ਹਉ ਬਲਿਹਾਰੀ ਤਿਨ ਕੋ।
ਜਿਨ ਧਿਆਇਆ ਹਰ ਨਿਰੰਕਾਰ, ਜਿਨ ਧਿਆਇਆ ਹਰ ਨਿਰੰਕਾਰ, ਓਨਾ ਨੂੰ ਸਭ ਜਗਤ ਕਰੇ Ona Nu Sab Jagat Kare। ਇੰਨੀ ਸੰਗਤ ਹੋਵੇ ਤੇ ਆਵਾਜ਼ ਨਾ ਆਵੇ। ਅੱਜ ਸਾਡਾ ਰੋਮ ਰੋਮ ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਹੋ ਜਾਏ। ਬੜੇ ਪਿਆਰ ਨਾਲ ਸਾਰੇ ਵੀਰ ਪੜ੍ਹੋ। Ona Nu Sab Jagat Kare Namaskar, Ona Nu Sab Jagat Kare Namaskar। Nanak ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ, ਨਾਨਕ
ਗੁਰਮੁਖ ਸੇਵੀਐ।
ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ, ਨਾਨਕ ਸਦਾ ਸਦਾ ਦਾਤਾ, ਸਦਾ ਸਦਾ ਦਾਤਾ। Ona Nu Sab Jagat Kare Namaskar, Ona Nu Sab Jagat Kare Namaskar। Ona ਕੇ ਮੁਖ ਸਦ ਉਜਲੇ, ਓਨਾ ਕੇ ਮੁਖ ਸਦ ਉਜਲੇ, ਓਨਾ ਕੇ
ਸਦ ਉਜਲੇ, ਓਨਾ ਕੇ ਮੁਖ ਸਦ ਉਜਲੇ।
ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ। Ona Nu Sab Jagat Kare Namaskar, Ona Nu Sab Jagat Kare Namaskar।
ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, Ona Nu Sab Jagat Kare Namaskar, Ona Nu Sab Jagat Kare Namaskar। Waheguru.